ਭਾਰਤ ਵਿੱਚ ਹਰ ਸਾਲ ਅਠਵਿੰਜਾ ਹਜ਼ਾਰ ਲੋਕ ਸੱਪ ਦੇ ਕੱਟਣ ਕਾਰਨ ਮਰਦੇ ਨੇ, ਇਹ ਅਧਿਕਾਰਤ ਅੰਕੜਾ ਹੈ। ਹਾਲਾਂਕਿ ਮਾਹਿਰਾਂ ਦਾ ਕਹਿਣਾ ਹੈ ਕਿ ਅਸਲ ਅੰਕੜਾ ਇਸ ਤੋਂ ਕਈ ਗੁਣਾ ਵੱਧ ਹੈ। ਮਾਨਸੂਨ ਦੇ ਮੌਸਮ ਵਿੱਚ ਸੱਪਾਂ ਦੇ ਡੰਗਣ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ। ਅੱਸੀ ਫੀਸਦੀ ਮਾਮਲੇ ਪੇਂਡੂ ਖੇਤਰਾਂ ਦੇ ਹੁੰਦੇ ਨੇ। ਬੀ ਬੀ ਸੀ ਅਰਥ ਮੁਤਾਬਕ ਭਾਰਤ ਵਿੱਚ ਸੱਪਾਂ ਦੀਆਂ ਘੱਟੋ-ਘੱਟ ਤਿੰਨ ਸੌ ਕਿਸਮਾਂ ਪਾਈਆਂ ਜਾਂਦੀਆਂ ਨੇ। ਇਹਨਾਂ ਵਿੱਚ ਸੱਠ ਕਿਸਮਾਂ ਅਜਿਹੀਆਂ ਹਨ ਜੋ ਬਹੁਤ ਜ਼ਿਆਦਾ ਜ਼ਹਿਰੀਲੀਆਂ ਨੇ। ਜੇਕਰ ਅਸੀਂ ਚਾਰ ਸਭ ਤੋਂ ਖਤਰਨਾਕ ਸੱਪਾਂ ਦੀ ਗੱਲ ਕਰੀਏ ਤਾਂ ਉਨ੍ਹਾਂ ਵਿੱਚ Russell viper, Indian cobra, common krait ਅਤੇ ਸਾ ਸਕੇਲਡ ਵਾਈਪਰ ਸ਼ਾਮਲ ਨੇ। ਤੇ ਇਨ੍ਹਾਂ ਚਾਰ ਜ਼ਹਿਰੀਲੇ ਸੱਪਾਂ ਵਿੱਚੋਂ ਕਾਮਨ ਕ੍ਰੇਟ ਨਾਮ ਦਾ ਸੱਪ ਜਿਸਨੂੰ ਸਾਈਲੈਂਟ ਕਿਲਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਡੱਸਣ ਦੇ ਨਾਲ ਦਰਦ ਨਹੀਂ ਹੁੰਦਾ ਪਰ ਆਦਮੀ ਦੀ ਜਾਨ ਚਲੀ ਜਾਂਦੀ ਹੈ। ਕਲਿਤਰਾਂ ਦੇ ਰਹਿਣ ਵਾਲੇ ਸਮਾਜ ਸੇਵੀ ਮੰਗਲ ਸੈਣੀ ਨੂੰ ਅਕਸਰ ਹੀ ਪਿੰਡਾਂ ਵਿੱਚ ਜ਼ਹਿਰੀਲੇ ਸੱਪ ਨਿਕਲਣ ਤੇ ਬੁਲਾਇਆ ਜਾਂਦਾ ਹੈ। ਅੱਜ ਉਹਨਾਂ ਵੱਲੋਂ ਪਿੰਡ ਜਿੰਦਬੜੀ ਵਿਖੇ ਸਾਈਲੈਂਟ ਕਿਲਰ ਨਾਮ ਦੇ ਨਾਲ ਮਸ਼ਹੂਰ ਕਾਮਨ ਕ੍ਰੇਟ ਸੱਪ ਪਕੜਿਆ ਗਿਆ। ਹਾਲਾਂਕਿ ਉਹਨਾਂ ਵੱਲੋਂ ਬੜੀ ਮਸ਼ੱਕਤ ਦੇ ਨਾਲ ਇਸ ਨੂੰ ਪਕੜਿਆ ਗਿਆ ਕਿਉਂਕਿ ਇਹ ਇੱਕ ਜਾਲ ਵਿੱਚ ਫਸਿਆ ਹੋਇਆ ਸੀ। ਜਾਲ ਨੂੰ ਕੱਟ ਕੇ ਇਸ ਨੂੰ ਬਾਹਰ ਕੱਢਿਆ ਗਿਆ ਤੇ ਉਹਨਾਂ ਵੱਲੋਂ ਜੰਗਲ ਵਿੱਚ ਛੱਡ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਘਰ ਵਿੱਚ ਕੋਈ ਵੀ ਜ਼ਹਿਰੀਲਾ ਜੀਵ ਜੰਤੂ ਨਜ਼ਰ ਆਉਂਦਾ ਹੈ ਤਾਂ ਉਸ ਤੋਂ ਦੂਰੀ ਬਣਾਈ ਰੱਖਣੀ ਬਹੁਤ ਜ਼ਰੂਰੀ ਹੈ, ਜਾਣਕਾਰ ਨੂੰ ਬੁਲਾ ਕੇ ਹੀ ਉਸ ਨੂੰ ਪਕੜਵਾਉਣਾ ਚਾਹੀਦਾ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਫੜ ਕੇ ਖਿੱਚ ਲੈਂਦੇ ਜਾਲੀ ਇੱਕ ਸਾਈਡ ਤੇ। ਨਿਕਲ ਕੀ ਕਰਦਾ।
ਆਪਣੀ ਏਰੀਆ ਸਭ ਤੋਂ ਲੰਬਾ ਸੱਪ ਫੜਿਆ ਮੈਂ ਕਾਮਨ ਕ੍ਰੇਟ।
ਇਹਦੀ ਜੀਭ ਕਿੱਦਾਂ ਫੜ।
ਇਹ ਆਪਣੀ ਆਪਣੇ ਏਰੀਆ ਸਭ ਤੋਂ ਜ਼ਹਿਰੀਲਾ ਸੱਪ ਹੈ ਜੀ ਇਹ।
ਸਭ ਤੋਂ ਜ਼ਹਿਰੀਲਾ ਸਾਡੇ ਏਰੀਏ ਸੱਪ ਇਹ।
ਇਹ ਲੜਦਾ ਵੀ ਸੁੱਤੇ ਪਿਆਂ ਦਾ ਹੀ ਹੈ ਜੀ।
ਇਹ ਜਿਹੜਾ ਸੁੱਤੇ ਪਿਆਂ ਦਾ ਲੜਦਾ ਉਹ ਹੈ ਜੀ।
ਇਹ ਮੰਮੀ ਵਾਲੀ। ਹਾਂ, ਇਹ ਠੀਕ ਹੈ, ਸਾਇਲੈਂਟ ਕਿਲਰ ਕਹਿੰਦੇ ਇਹਨੂੰ। ਸਾਇਲੈਂਟ ਕਿਲਰ ਬਣਾ ਲੈ।
ਹਲਦੀ ਹੈਗੀ ਹੈ।
ਹੈਗੀ ਆ।
ਬੰਦ ਕਰ ਦੇ ਬਸ।